ਰਾਜਕੁਮਾਰੀ 72 ਸਾਲਾਂ ਜਿਹੜੀ ਬਜ਼ੁਰਗ ਮਾਤਾ ਸਾਡੀ ਤੇ ਬੀਬੀ ਦੀ ਜਿਹੜੀ ਜਗ੍ਹਾ ਦੇ ਨਜਾਇਜ਼ ਕਬਜ਼ਾ ਹਥਿਆਣਾ ਚਾਹੁੰਦੇ ਨੇ, ਆਪਣੇ ਪਲਾਟ ਨੂੰ ਬਚਾਉਣ ਲਈ 1996 ਤੋਂ ਆਪਣੇ ਦੌੜੇ ਭੱਜੇ ਫਿਰ ਰਹੇ, 2 ਸਾਲ ਹੋ ਗਏ ਕੋਰਟ 'ਚ, ਐਸਡੀਐਮ ਦਫ਼ਤਰ, ਡੀਸੀ ਦਫ਼ਤਰ ਧੱਕੇ ਖਾ ਰਹੇ ਨੇ। ਜਦੋਂ ਕਿ ਇੱਥੇ ਦੇ ਵਿਧਾਇਕ ਕੋਲ ਜਾਂਦੇ ਨੇ, ਉਹ ਕੋਈ ਕਾਰਵਾਈ ਨਹੀਂ ਕਰਦਾ, ਸੁਣਦਾ ਨਹੀਂ। ਜਦੋਂ ਐਸਐਚਓ ਕੋਲ ਜਾਂਦੇ ਨੇ, ਕੋਈ ਕਾਰਵਾਈ ਨਹੀਂ ਕਰਦਾ। ਪਰ ਜਿਹੜੀ ਉੱਥੇ ਦੀ ਪੰਚਾਇਤ ਦੀ ਇਨਵੋਲਵਮੈਂਟ ਆਈ ਹੈ, ਸਰਪੰਚ ਹੋਏ ਚਾਹੇ ਪੰਚ ਹੋਏ, ਜੇ ਬੰਦਾ ਕਿਤੇ ਧੱਕੇਸ਼ਾਹੀ ਕਰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ ਤੇ ਬੀਬੀ ਨੂੰ ਨਿਆਂ ਇਨਸਾਫ ਮੰਗਦੇ ਹਾਂ। ਜਿਸ ਕਰਕੇ ਅਸੀਂ ਜਿਹੜਾ ਹੈ ਬਲੌਂਗੀ ਥਾਣੇ ਦਾ ਘਿਰਾਓ 27 ਤਰੀਕ ਦਾ ਰੱਖਿਆ। ਉਸੇ ਲੜੀ ਨਾਲ ਜੁੜਦਾ ਉੱਥੇ ਦੀ ਜਿਹੜੀ ਹੈ ਕਮੇਟੀ, ਜਗਦੀਸ਼ ਕੁਮਾਰ ਜੀ, ਜਗਦੀਸ਼ ਸਿੰਘ ਜੀ ਸਾਡੇ ਕੋਲੇ ਪ੍ਰਧਾਨ ਨੇ ਜਨ ਕਲਿਆਣ ਸੇਵਾ ਸੁਸਾਇਟੀ ਜੁਝਾਰ ਨਗਰ, ਜਿਨ੍ਹਾਂ ਨੇ ਦੱਸਿਆ ਸਾਨੂੰ ਆ ਕੇ, ਤੁਹਾਡੇ ਕੋਲ ਸਾਰਾ ਕੁਝ ਦੱਸਣਗੇ ਵੀ ਪਹਿਲਾਂ ਵੀ ਇੱਕ ਧਰਮਸ਼ਾਲਾ ਤੇ ਜਿਹੜਾ ਨਜਾਇਜ਼ ਕਬਜ਼ਾ ਹੁੰਦਾ, ਅਸੀਂ ਤਾਲਾ ਲਾਉਂਦੇ ਨੇ ਤੇ ਉਹ ਜਿੰਨ ਤਾਲਾ ਤੋੜ ਦਿੰਦੇ ਨੇ। ਪੁਲਿਸ ਨੂੰ ਵੀ ਬਹੁਤ ਵਾਰੀ ਕਹਿ ਚੁੱਕੇ ਨੇ, ਡਾਇਰੈਕਟਰ ਪੰਚਾਇਤ ਨੂੰ ਵੀ ਕੰਪਲੇਂਟਾਂ ਦੇ ਦਿੱਤੀਆਂ, ਪਰ ਕੋਈ ਕਿਤੇ ਸੁਣਾਈ ਨਹੀਂ ਹੁੰਦੀ।
ਹਾਈ ਕੋਰਟ ਦਾ ਫੈਸਲਾ ਵੀ ਹੋਇਆ, ਹਾਈ ਕੋਰਟ ਦਾ ਫੈਸਲਾ।
ਹਾਈ ਕੋਰਟ ਦਾ ਫੈਸਲਾ ਹੋਇਆ, ਹਾਈ ਕੋਰਟ 'ਚ ਸ਼ਾਇਦ ਕੰਡੈਮਡ ਵੀ ਦਾਇਰ ਹੋਈ।
ਹਾਂਜੀ, ਹਾਂਜੀ।
ਤੇ ਸਾਰੀਆਂ ਗੱਲਾਂ ਕਰਨ ਵਾਸਤੇ ਇੱਥੇ ਜਿਹੜੀ ਕਾਇਦਾ ਕਾਨੂੰਨ ਵਾਲੀ ਕੋਈ ਚੀਜ਼ ਨਹੀਂ ਹੈ। ਇੱਥੇ ਦੀ ਜਿਹੜੀ ਸਰਕਾਰ ਹੈ, ਉਹ ਲੋਕਾਂ ਨੂੰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀ ਹੈ, ਸਭ ਖੋਖਲੇ ਨੇ। ਜਿਵੇਂ ਕੱਲ੍ਹ ਇੱਕ ਕਰਪਸ਼ਨ ਕਰਦਾ ਡੀਆਈਜੀ ਮੋਹਾਲੀ ਤੋਂ ਫੜਿਆ ਗਿਆ, ਇਹ ਸਾਰੀ ਜਿਹੜੀ ਹੇਠਲੀ ਪੌਦ ਹੈ, ਹੇਠਲੀ ਪਨੀਰੀ ਹੈ, ਉਹ ਸਾਰੀ ਮੈਨੂੰ ਲੱਗਦੀ ਇਕੱਠੇ ਕਰ ਕਰਕੇ ਪੈਸਾ ਉਹਨਾਂ ਨੂੰ ਦਿੰਦੀ ਹੋਣੀ। ਤਾਂ ਇਹੀ ਐਸਐਚਓ, ਇਹ ਡੀਐਸਪੀ ਸਮਝ ਲੈਣ ਵੀ ਜਦੋਂ ਇੱਥੇ ਮਗਰਮੱਛ ਫੜੇ ਜਾਂਦੇ ਨੇ, ਇਹ ਮੱਛਰ ਮੱਖੀ ਨੂੰ ਕੋਈ ਨਹੀਂ ਪੁੱਛਦਾ। ਇਹ ਵੀ ਥੋੜੇ ਦਿਨ ਚ ਕਾਰਵਾਈ ਹੋ ਜੂਗੀ, ਜੇਕਰ ਨਾ ਹੋਇਆ ਤਾਂ ਅਸੀਂ ਸਭ ਤੁਹਾਨੂੰ ਇਹੀ ਹੁਣ ਪ੍ਰਧਾਨ ਜੀ ਸਾਰੀ ਗੱਲ ਜੁਝਾਰ ਨਗਰ ਦੀ ਦੱਸਣਗੇ ਵੀ ਕਿਵੇਂ ਉਹ ਕਬਜ਼ਾ ਕਰ ਲੋਕਾਂ ਦੀ ਪ੍ਰਾਪਰਟੀ, ਜ਼ਮੀਨਾਂ ਹਥਿਆਉਣ 'ਚ ਜਿਹੜਾ ਯੋਗਦਾਨ ਪਾ ਰਹੇ ਨੇ।
ਜਨ ਕਲਿਆਣ ਸੇਵਾ ਸੁਸਾਇਟੀ ਨੂੰ ਤੇ ਪਿਛਲੀ ਯਾਨੀ ਕਿ ਪੰਚਾਇਤ ਨੇ ਨਾ ਜੀ, ਮਤਲਬ ਜਗ੍ਹਾ ਦਿੱਤੀ ਸੀ ਤੇ ਉਸ ਦੇ ਵਿੱਚ ਅਸੀਂ ਯਾਨੀ ਕਿ ਇੱਕ ਬਹੁਤ ਬੜੀ ਯਾਨੀ ਕਿ ਧਰਮਸ਼ਾਲਾ ਬਣਾਉਣਾ ਚਾਹੁੰਦੇ ਹਾਂ। ਅਸੀਂ ਕੰਮ ਵੀ ਸ਼ੁਰੂ ਕਰਤਾ ਤੇ ਰਿਟਾਇਰ ਪਰਸਨ ਹੈ ਸਾਰੇ, ਯਾਨੀ ਕਿ ਬਜ਼ੁਰਗ ਹੈਗੇ, ਯਾਨੀ ਕਿ ਸੀਨੀਅਰ ਸਿਟੀਜ਼ਨ ਹੈਗੇ, ਉਹ ਸਾਰੇ ਯਾਨੀ ਕਿ ਆਪਣਾ ਆਪਣਾ ਚੰਦਾ ਇਕੱਠਾ ਕਰਕੇ ਯਾਨੀ ਕਿ ਅਸੀਂ ਯਾਨੀ ਕਿ ਉਸ ਮਤਲਬ ਤਿਆਰ ਕੀਤੀ, ਬਾਉਂਡਰੀ ਵਾਲ ਤਿਆਰ ਕੀਤੀ, ਦੋ ਤਿੰਨ ਯਾਨੀ ਕਿ ਹਾਲ ਤਿਆਰ ਕੀਤੇ ਉੱਥੇ ਤੇ ਨਾਲੇ ਆਪਣਾ ਗੇਟ ਲਗਾਇਆ। ਤੇ ਉਸ ਤੋਂ ਬਾਅਦ ਯਾਨੀ ਕਿ ਜਦ ਯਾਨੀ ਕਿ ਨਈ ਯਾਨੀ ਕਿ ਪੰਚਾਇਤ ਆਈ ਤੇ ਇਕਬਾਲ ਸਿੰਘ ਚਿੱਟਾ ਸਰਪੰਚ ਬਣਿਆ, ਇਹਨੇ ਯਾਨੀ ਕਿ ਦੂਸਰੇ ਦਿਨ ਹੀ ਯਾਨੀ ਕਿ ਸਾਡੇ ਤਾਲੇ ਤੋੜ ਕੇ ਔਰ ਉਸਮੇਂ ਕਬਜ਼ਾ ਕਰ ਲਿਆ। ਅਸੀਂ ਯਾਨੀ ਕਿ ਕਈ ਜਗ੍ਹਾ ਗੁਹਾਰ ਕੀਤੀ ਯਾਨੀ ਕਿ, ਲੇਕਿਨ ਸੁਣਵਾਈ ਨਹੀਂ ਹੋਈ। ਡਾਇਰੈਕਟਰ ਪੰਚਾਇਤ ਚ ਵੀ ਗਏ, ਡਾਇਰੈਕਟਰ ਆਪਣਾ ਸੈਕਟਰੀ ਕੋਲ ਵੀ ਗਏ, ਯਾਨੀ ਕਿ ਅਸੀਂ, ਸਾਡਾ ਯਾਨੀ ਕਿ ਕੇਸ ਸੈਕਟਰੀ ਕੋਲ ਵੀ ਲੱਗਿਆ ਹੋਇਆ ਹੈ, ਲੇਕਿਨ ਡੇਟ ਜਿਹੜੀ ਹੈ ਉਹ ਅੱਗੇ ਤੇ ਅੱਗੇ ਐਕਸਟੈਂਡ ਕਰਦੇ ਜਾਂਦੇ ਆ। ਹਾਈ ਕੋਰਟ ਦੇ ਵਿੱਚ ਸਾਡਾ ਕੇਸ ਚੱਲਿਆ ਹੋਇਆ, ਹਾਈ ਕੋਰਟ ਨੇ ਸਾਡੇ ਫੇਵਰ 'ਚ ਯਾਨੀ ਕਿ ਦੇ ਦਿੱਤਾ ਸੀਗਾ। ਅਸੀਂ ਯਾਨੀ ਕਿ ਉਹਨਾਂ ਨੂੰ ਯਾਨੀ ਕਿ ਆਰਡਰ ਦੱਸੇ, ਉਹਨਾਂ ਨੂੰ ਕਹਿੰਦੇ ਅਸੀਂ ਹਾਈ ਕੋਰਟ ਦੇ ਆਰਡਰ ਨਹੀਂ ਮੰਨਦੇ। ਹੁਣ ਅਸੀਂ ਕੰਟੈਂਪਟ ਪਾਇਆ ਹੋਇਆ ਜੀ।
ਤਾਲੇ ਵੀ ਲੱਗੇ, ਤਾਲੇ ਤੋੜਤੇ ਨੇ।
ਤਾਲੇ ਯਾਨੀ ਕਿ ਕਈ ਵਾਰ ਲਗਾਏ, ਪੁਲਿਸ ਵੀ ਆਈ ਯਾਨੀ ਕਿ ਬਲੌਂਗੀ ਦੀ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ ਉਹਦੇ ਤੇ।
ਤੇ ਯਾਨੀ ਕਿ ਅਸੀਂ ਇਹੀ ਚਾਹੁੰਦੇ ਹਾਂ ਕਿ ਵੀ ਸਾਡਾ ਯਾਨੀ ਕਿ ਉਹ ਵੀ ਯਾਨੀ ਕਿ ਕਬਜ਼ਾ ਛੁਡਾਇਆ ਜਾਏ। ਔਰ ਜੁਝਾਰ ਨਗਰ ਦੇ ਵਿੱਚ ਇੱਕ ਨਹੀਂ, ਕਈ ਕਬਜ਼ੇ ਕੀਤੇ ਗਏ। ਜਿੱਦਾਂ 6 ਨੰਬਰ ਗਲੀ 'ਚ ਦੋ ਕਬਜ਼ੇ ਹੋਏ ਹੈ। ਉਹ ਇੱਕ ਪੁਲਿਸ ਦਾ ਮੁਲਾਜ਼ਮ ਸੀਗਾ, ਉਹ ਦਿੱਲੀ ਪੁਲਿਸ ਦੇ ਵਿੱਚ ਲੱਗਿਆ ਹੋਇਆ ਸੀਗਾ। ਉਹ ਵਿਚਾਰਾ ਯਾਨੀ ਕਿ ਆਪਣਾ ਵਰਦੀ ਦੇ ਵਿੱਚ ਆ ਗਿਆ, ਕਿਤੇ ਟੂਰ ਤੇ ਆਇਆ ਹੋਇਆ ਸੀਗਾ। ਉਹਨੇ ਯਾਨੀ ਕਿ ਦੇਖਿਆ ਵੀ ਮੇਰੇ ਪਲਾਟ ਤੇ ਯਾਨੀ ਕਿ ਕਬਜ਼ਾ ਕਰਤਾ। ਜਿੱਦਾਂ ਯਾਨੀ ਕਿ ਉਹਨੇ ਲਿਆ ਤਾਂ ਆਪਣੀ JCB ਮੰਗਾ ਕੇ ਯਾਨੀ ਕਿ ਢਾਣਾ ਲੱਗਿਆ ਉਹਨੂੰ। ਇਹਨਾਂ ਨੇ ਲਿਆ ਤਾਂ ਯਾਨੀ ਕਿ ਉਹਦੀ ਵੀਡੀਓ ਰੀਲ ਬਣਾ ਕੇ ਯਾਨੀ ਕਿ ਵੀ ਤੈਨੂੰ ਯਾਨੀ ਕਿ ਡਰਾ ਧਮਕਾ ਕੇ ਵੀ ਤੈਨੂੰ SHO ਵਗੈਰਾ ਨੇ, ਪਤਾ ਨਹੀਂ ਆ ਕਿ ਪੁਲਿਸ ਨੇ ਉਹਨਾਂ ਨੂੰ ਕਿਹਾ, ਕਹਿੰਦਾ ਵੀ ਜਾਂ ਤਾਂ ਤੂੰ ਆਪਣੀ ਵਰਦੀ ਬਚਾ ਲੈ ਜਾਂ ਫਿਰ ਤੂੰ ਯਾਨੀ ਕਿ ਪਲਾਟ ਛੱਡ ਦੇ। ਉਹ ਵਿਚਾਰਾ ਯਾਨੀ ਕਿ ਉਸ ਤੋਂ ਬਾਅਦ ਛੱਡ ਕੇ ਯਾਨੀ ਕਿ ਆਇਆ ਨਹੀਂ ਮੁੜ ਕੇ। ਇੱਕ 6 ਨੰਬਰ ਦੇ ਵਿੱਚ RP Gupta ਹੁੰਦਾ ਸੀਗਾ, ਉਹਦਾ ਪਲਾਟ ਦਵਾਇਆ ਇਹਨਾਂ ਨੇ। ਇੱਕ 3 ਨੰਬਰ ਦੇ ਵਿੱਚ ਪ੍ਰਦੀਪ ਕੁਮਾਰ ਸੀਗਾ, ਉਹਦਾ ਪਲਾਟ ਯਾਨੀ ਕਿ ਦਵਾਇਆ। ਸੇਮ ਕਿੱਸਾ ਹੀ ਜਿਹੜਾ ਯਾਨੀ ਕਿ ਰਾਜਕੁਮਾਰੀ ਦੇ ਨਾਲ ਹੋ ਰਿਹਾ, ਇਹੀ ਕਿੱਸਾ ਇਹਨਾਂ ਨੇ 3 ਨੰਬਰ ਦੇ ਵਿੱਚ ਕੀਤਾ। ਉੱਥੇ ਵੀ ਗੱਡੀਆਂ ਖੜੀ ਹੁੰਦੀ ਸੀਗੀ ਤੇ ਗੱਡੀਆਂ ਵਾਲਿਆਂ ਨੂੰ ਯਾਨੀ ਕਿ ਸਮਨ ਕਰਾ ਦਿੰਦੇ ਆ। ਇਹ ਉੱਥੇ ਵੀ ਸਮਨ ਕਰਾਏ, ਉਹ ਤਾਂ ਯਾਨੀ ਕਿ ਮਾਲਿਕ ਨੇ ਫਟਾਫਟ ਆ ਕੇ ਬਾਉਂਡਰੀ ਵਾਲ ਕਰ ਦਿੱਤੀ। ਤੇ ਉਸ ਤੋਂ ਬਾਅਦ ਯਾਨੀ ਕਿ ਇੱਥੇ ਯਾਨੀ ਕਿ ਫਿਰ ਯਾਨੀ ਕਿ ਇਹਨਾਂ ਨੇ ਕਬਜ਼ਾ 7 ਨੰਬਰ ਗਲੀ 'ਚ ਰਾਜਕੁਮਾਰੀ ਦੇ ਕੀਤਾ ਹੈ। 11 ਨੰਬਰ 'ਚ ਹੋਇਆ ਹੈ, ਕਈ ਜਗ੍ਹਾ ਯਾਨੀ ਕਿ ਕਬਜ਼ੇ ਹੋ ਰਹੇ, ਧੱਕਾਸ਼ਾਹੀ ਹੋ ਰਹੀ ਹੈ, ਗੁੰਡੇ ਰੱਖੇ ਹੋਏ ਇਹਨਾਂ ਨੇ ਔਰ ਗੁੰਡੇ ਯਾਨੀ ਕਿ ਅੱਗੇ ਕਰ ਦਿੰਦੇ ਆ।
ਪ੍ਰਧਾਨ ਜੀ, ਇਹ ਜਿਹੜਾ ਹੋ ਰਿਹਾ ਤੁਹਾਡੇ ਪਿੰਡ ਤੇ ਕਬਜ਼ੇ ਤੁਸੀਂ ਕਹਿ ਰਹੇ ਹੋ, ਇਹਦੇ ਪਿੱਛੇ ਕੌਣ ਹੈ, ਕਿਹਦੇ ਕਰਕੇ ਇਹਨਾਂ ਦੇ ਇੰਨੇ ਹੌਸਲੇ ਵਧੇ ਹੋਏ?
ਹਾਂਜੀ।
ਨਾਲ ਮੇਰਾ ਵੀ ਸਵਾਲ ਵਿੱਚ ਪਲੱਸ ਕਰਨਾ, ਜਿੱਦਾਂ ਹੁਣ ਸਰਪੰਚ ਹੈ, ਸਰਪੰਚ ਕਿਹੜੀ ਪਾਰਟੀ ਦਾ? ਤੁਹਾਨੂੰ ਲੱਗਦਾ ਹੈ ਕਿ ਜੇ ਤਾਂ ਨਹੀਂ ਸੁਣਵਾਈ ਹੋਣੀ?
ਆਪ ਪਾਰਟੀ ਦਾ ਹੈ ਜੀ। ਸੁਣਵਾਈ ਯਾਨੀ ਕਿ ਇਸ ਕਰਕੇ ਹੋ ਹੀ ਨਹੀਂ ਰਹੀ ਹੈ ਕੋਈ ਵੀ ਯਾਨੀ ਕਿ।
ਨਹੀਂ, ਯਾਨੀ ਕਿ ਤਾਕਤ ਕਿਹੜੀ ਕੰਮ ਕਰਦੀ ਹੈ ਜੀ?
ਤੁਹਾਨੂੰ ਕੀ ਲੱਗਦਾ ਕਿਹਦਾ ਛੜਯੰਤਰ ਹੈ ਇਹ? ਮੇਨ ਬੰਦਾ
ਆਪ ਪਾਰਟੀ ਨੂੰ ਕੋਈ ਇਲਜ਼ਾਮ ਲਗਾ ਰਹੇ ਹੋ?
ਜ਼ਿਆਦਾ ਤਾਂ ਸਰਪੰਚ ਦਾ ਹੀ ਹੈ ਵਿੱਚ ਨਾਲ ਯਾਨੀ ਕਿ ਇੱਕ ਕਸ਼ਮੀਰਾ ਸਿੰਘ ਹੈ।
ਗੱਲ ਇਹ ਹੈ ਜੀ, ਜਿਹੜੀ ਵੀਡੀਓ ਫਿਲਮਾਂ ਦੇਖੀ ਸਕਦੀ ਆ, ਤੁਸੀਂ ਫੋਟੋਆਂ ਦੇਖ ਸਕਦੇ ਆ, ਕੁਲਵੰਤ ਸਿੰਘ MLA ਦਾ ਚੇਤਾ ਬਣਿਆ ਵਾ, ਉਹਦੇ ਨਾਲ ਦੀ ਫੋਟੋਆਂ ਵੀਡੀਓ ਦੇਖ ਸਕਦੇ ਹੋ, ਉਹਦੇ ਫੰਕਸ਼ਨ ਪ੍ਰੋਗਰਾਮ ਜੁਝਾਰ ਨਗਰ 'ਚ ਉਸੀ ਦੀ ਅਗਵਾਈ ਚਾਹੁੰਦੇ ਆ। ਇਹ ਸਾਰਾ ਕੁਝ ਜੋ ਆਪ ਕਹਿਣ ਤੋਂ ਕਈ ਵਾਰੀ ਗੁਰੇਜ਼ ਕਰਦਾ ਬੰਦਾ, ਡਰਦਾ ਹੈ, ਪਰ ਮੈਨੂੰ ਕੋਈ ਗੁਰੇਜ਼ ਕੁਲਵੰਤ ਤੋਂ ਨਹੀਂ ਹੈ, ਮੈਨੂੰ ਗੁਰੇਜ਼ ਕੋਈ ਸਰਪੰਚ ਤੋਂ ਨਹੀਂ ਹੈ। ਉਹ ਬੰਦੇ ਸਾਰੇ ਜਿਹੜੇ ਸਿਆਸੀ ਸ਼ਹਿ ਵਾਲੇ ਲੋਕਾਂ ਤੇ ਕਬਜ਼ਾ ਕਰ ਰਹੇ ਨੇ ਤੇ ਲੱਖਾਂ ਰੁਪਏ ਦੀ, ਕਰੋੜਾਂ ਰੁਪਏ ਦੀ ਪ੍ਰਾਪਰਟੀ ਹੜੱਪ ਕਰਕੇ ਇਹਨਾਂ ਨੂੰ ਯਾਰ ਦਬਾਅ ਪ੍ਰਸ਼ਾਦ ਕਰਕੇ ਵੇਚਣਾ ਚਾਹੁੰਦੇ ਨੇ ਤੇ ਇੱਕ ਪ੍ਰਵਾਸੀ ਬਾਹਰਲੇ ਬੰਦੇ ਦੀ ਮਦਦ ਕਰ ਰਹੇ ਨੇ, ਪੰਜਾਬੀਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ। ਇੱਥੇ ਲੋਕ ਜਿਹੜੇ ਪ੍ਰਵਾਸੀਆਂ ਦੀ ਵੋਟਾਂ ਕੱਟਣ ਦੀ ਗੱਲ ਕਰਦੇ ਨੇ, ਬਾਹਰ ਕੱਢਣ ਦੀ ਗੱਲ ਕਰਦੇ ਨੇ, ਪਰ ਜੁਝਾਰ ਨਗਰ ਦੀ ਪੰਚਾਇਤ, ਇੱਥੇ ਦਾ MLA, ਉਹ ਪ੍ਰਵਾਸੀਆਂ ਦੀ ਮਦਦ ਕਰਕੇ ਉਹ ਪੰਜਾਬੀਆਂ ਨੂੰ ਉਜਾੜ ਰਿਹਾ। ਸਾਫ਼ ਸੁਥਰੀ ਕਹਾਣੀ ਹੈ। ਇਹ ਸਾਰੇ ਮਸਲੇ ਨੂੰ ਲੈ ਕੇ ਬਲੌਂਗੀ ਥਾਣੇ ਦਾ ਅਸੀਂ ਘਿਰਾਓ ਸੋਮਵਾਰ ਦਾ ਰੱਖਿਆ, 27 ਤਰੀਕ ਦਾ। ਜੇਕਰ ਇੱਕ ਹਫ਼ਤੇ 'ਚ ਇਹ ਕਾਰਵਾਈਆਂ ਨਾ ਹੋਈਆਂ ਤਾਂ ਹਫ਼ਤੇ ਤੋਂ ਬਾਅਦ ਫਿਰ ਸਾਰੀਆਂ ਸੁਸਾਇਟੀਆਂ, ਧਰਮਸ਼ਾਲਾ ਦਾ ਮੁੱਦਾ, ਬੀਬੀ ਰਾਜਕੁਮਾਰੀ ਵਾਲਾ ਮੈਟਰ, ਸਾਰਾ ਜਿਹੜਾ ਬਲੌਂਗੀ ਥਾਣੇ ਦੀ ਹਦੂਦ 'ਚ ਪੈਂਦਾ, SHO ਦਾ ਕੰਮ ਹੈ, ਉਹਦੇ ਖਿਲਾਫ ਉਹਦਾ ਪਿੱਟ ਸਿਆਪਾ ਕਰਕੇ ਉਹਦਾ ਜਿਹੜਾ ਜਲੂਸ ਕੱਢਾਂਗੇ।
ਇਹ ਜਿਹੜਾ ਇਹਨਾਂ ਨੇ ਹੋਰ ਨਾਂ ਲਾਏ ਨੇ ਜੀ, ਕੀ ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰਕੇ ਇਕੱਠੇ
ਅਸੀਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਜਿਹੜੇ ਹੋਰ ਵੀ ਬੰਦਿਆਂ ਨਾਲ ਪੰਚਾਇਤ ਨੇ, ਉੱਥੇ ਦੇ ਸਰਪੰਚ ਨੇ, ਉੱਥੇ ਦੇ ਪੰਚ ਨੇ, ਕੁਲਵੰਤ ਸਿੰਘ MLA ਨੇ ਜਿੱਥੇ ਕਿਤੇ ਧੱਕਾਸ਼ਾਹੀ ਕੀਤੀ ਹੈ, ਨਹੀਂ ਸੁਣਵਾਈ ਕੀਤੀ, ਉਹ ਸਾਰੇ ਬੰਦੇ ਬਲੌਂਗੀ ਥਾਣੇ ਦੇ ਮੂਹਰੇ ਪਹੁੰਚਣ ਤਾਂ ਕਿ ਅਸੀਂ ਪੀੜਤਾਂ ਦੀ ਸਾਰਿਆਂ ਦੀ ਗੱਲ ਤੁਹਾਡੇ ਰਾਹੀਂ ਜਿਹੜੀ ਉੱਪਰ ਤੱਕ ਪਹੁੰਚਾ ਸਕੀਏ। ਜਿਹੜਾ ਸਾਡਾ ਮੁੱਖ ਮੰਤਰੀ ਬਹੁਤ ਲੋਕਾਂ ਦੇ ਨੇੜੇ ਹੋਣ ਦੀ, ਰੋਣ ਦੀ ਤੇ ਹਮਦਰਦੀ ਬਣਨ ਦੀ ਗੱਲ ਕਰਦਾ, ਵੱਡੀ ਵੱਡੀ ਐਡ ਲੱਗੀ ਵੀ ਹੈ, ਲੋਕਾਂ ਨੂੰ ਹੈਲਪਲਾਈਨ ਜਾਰੀ ਕਰੇ ਹੋਏ ਨੇ ਵੀ ਉਹਨੂੰ ਦੱਸ ਦਈਏ ਵੀ ਤੁਹਾਡੇ ਹੈਲਪਲਾਈਨਾਂ ਦਾ ਕੀ ਕੀ ਮਤਲਬ, ਕੀ ਕੀ ਲੋਕਾਂ ਨੂੰ ਤਕਲੀਫਾਂ ਨੇ।
ਬੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ MLA ਤੇ, MLA ਨੂੰ ਮਿਲਣ ਗਈ ਹੈ ਪਾਰਟੀ?
ਪੰਜ ਵਾਰੀ ਜਾਈ ਪਾਰਟੀ ਮਿਲਣ, ਪੰਜ ਵਾਰੀ।
ਉਹਨਾਂ ਦਾ ਕੀ ਕਹਿਣਾ ਸੀ?
ਉਹ ਫੋਨ ਕਰ ਦਿੰਦੇ ਸੀ ਕੁਲਵੰਤ ਸਿੰਘ ਨੂੰ, ਉਹ ਕੋਈ ਕਾਰਵਾਈ ਨਹੀਂ ਕਰਦੇ।
ਪੰਜ ਵਾਰੀ ਜਿਹੜੀ ਆਮ ਆਦਮੀ ਪਾਰਟੀ ਨੂੰ ਮਿਲਣ ਚਲੇ ਗਏ, ਪੰਜ ਵਾਰੀ ਉਹ ਕੋਈ ਕਾਰਵਾਈ ਨਹੀਂ ਹੋਈ ਹੈ। ਨਹੀਂ, MLA ਦਾ ਕੰਮ ਸੀ ਜਿਹੜਾ ਬੰਦਾ ਡਿਫਾਲਟਰ ਹੈ, ਜਿਹੜਾ ਸਾਡਾ ਦੋਸ਼ੀ ਹੈ, ਉਹਨੂੰ ਝਿੜਕਣਾ ਤੇ ਪੁਲਿਸ ਕਾਰਵਾਈ ਕਰਦੇ ਤਾਂ ਕੋਈ
Incoming voice call from Usha.
ਛੋਟੇ ਛੋਟੇ ਮੈਟਰ ਨੇ ਇਹ, ਬਹੁਤੇ ਬੜੇ ਮੈਟਰ ਨਹੀਂ ਹੈ। ਜੇਕਰ ਲੋਕ SHO Kulwant Singh ਹੈ, ਕਹਿੰਦੇ ਹੁਣ ਕੁਲਵੰਤ ਸਿੰਘ ਹੈ, ਪਹਿਲਾਂ ਕੋਈ ਹੋਰ ਸੀ, ਹੁਣ ਕੁਲਵੰਤ ਸਿੰਘ SHO ਹੈ। SHO 1/3 ਕੋਈ ਵੀ ਹੋਏ, ਬਾਈ ਨੇਮ ਨਹੀਂ, ਕੱਲ੍ਹ ਨੂੰ ਸ਼ਾਇਦ ਕੁਲਵੰਤ ਸਿੰਘ ਬਦਲ ਜੇ। ਜਿਹੜਾ ਬਲੌਂਗੀ ਥਾਣੇ ਦਾ ਇੰਚਾਰਜ ਹੈ, SHO ਹੈ, ਉਹਦਾ ਘਿਰਾਓ ਕਰਨਾ ਸੀ ਬਲੌਂਗੀ ਥਾਣੇ ਦਾ।
ਸਭ ਤੋਂ ਵੱਡਾ ਸਵਾਲ ਆ ਵੀ ਲੰਬੇ ਸਮੇਂ ਤੋਂ ਇਹਨਾਂ ਮਸਲਿਆਂ ਨੂੰ ਲੈਂਡ ਜਿਹੜਾ ਮਾਫੀਆ ਦੇ ਖਿਲਾਫ ਮੁਹਿੰਮ ਕੀਤੀ ਹੈ ਲੋਕਾਂ ਨੇ।
ਬੰਦ ਕਰ ਦਿਓ ਮਾੜਾ ਜਿਹਾ। ਹੁਣ ਸੁਣੀ ਐਮਪੀ ਦਾ ਫੋਨ ਹੈ, ਕੋਈ ਕਾਰਵਾਈ ਤਾਂ ਨਹੀਂ ਉੱਥੇ
ਸਾਰਾ ਪ੍ਰਸ਼ਾਸਨ ਉਹਨਾਂ ਦੇ ਵਿੱਚ ਕੋਈ ਇਮਾਨਦਾਰ ਅਫਸਰ ਨਹੀਂ ਹੈਗੇ ਜਿਹੜੇ ਨਿਰਪੱਖ ਹੋ ਕੇ ਦੋਨਾਂ ਧਿਰਾਂ ਦੀ ਗੱਲਬਾਤ?
ਇਮਾਨਦਾਰ ਅਫਸਰਾਂ ਦੀ ਰੇਸ਼ੋ ਘਟ ਗਈ, ਬੇਈਮਾਨਾਂ ਦੀ ਰੇਸ਼ੋ ਵੱਧ ਗਈ। ਜਦੋਂ ਬੇਈਮਾਨ 95% ਹੋ ਜਾ, ਪੰਜ ਇਮਾਨਦਾਰ ਵੀ ਆਪਣੇ ਵਰਗੇ ਕੀ ਕਰਨਗੇ?
ਉਹਦਾ ਕੋਈ
ਉਹਦਾ ਕੋਈ ਜ਼ੋਰ ਸ਼ੋਰ ਨਹੀਂ ਚੱਲਦਾ।
ਚੱਲਦੀ।
ਜਿਹੜੀਆਂ ਲਮਸ਼ਮ SSP ਦਫ਼ਤਰ ਤੋਂ, DIG ਦਫ਼ਤਰ ਤੋਂ, DGP ਦਫ਼ਤਰ ਤੋਂ ਡਿਫਾਲਟਰ ਜਿਹੜੇ ਕਰਪਸ਼ਨ ਕਰਕੇ ਮੋਟਾ ਪੈਸਾ ਕਮਾ ਕੇ ਅਫਸਰਾਂ ਨੂੰ ਭੇਜਦੇ, ਉਹਨਾਂ ਨੂੰ ਜਿਹੜੀਆਂ ਇਨਕੁਆਇਰੀਆਂ ਮਾਰਕ ਆਉਂਦੀਆਂ, ਉਹ ਫਾਈਲਾਂ ਦਬਾ ਲੈਂਦੇ। ਦੱਸੋ ਬੀਬੀ 72 ਸਾਲੀ ਕਿੱਥੋਂ ਤੋਂ ਉਹਨਾਂ ਨੂੰ ਪੈਸਾ ਦੇਊਗੀ? ਜਿਸ ਬੰਦੇ ਨੇ ਕਰੋੜ ਰੁਪਏ ਦਾ ਪਲਾਟ ਦੱਬਣਾ, ਉਹ 10 ਲੱਖ ਰੁਪਇਆ ਖਰਚੂ, 20 ਖਰਚੂ। ਇਸ ਬੀਬੀ ਕੋਲ ਅੱਜ ਫੋਟੋ ਸਟੇਟ ਜੋਗੇ ਪੈਸੇ ਨਹੀਂ ਹੈ, ਜਿਹਦਾ ਕਬਜ਼ਾ ਹੋ ਰਿਹਾ, ਨਜਾਇਜ਼ ਕਬਜ਼ਾ ਹੋ ਰਿਹਾ। ਲੋਕ ਗਰੀਬ ਨੇ, ਲਤਾੜੇ ਪਏ ਨੇ। ਅਸੀਂ ਬਾਹਰਲੇ ਦੇਸ਼ਾਂ 'ਚ ਜੇ ਕੋਈ ਕਰਪਸ਼ਨ ਹੁੰਦੀ ਹੈ, ਮਰਡਰ ਹੁੰਦਾ, ਕਿਵੇਂ ਤੜਫਦੇ ਨੇ। ਆਪਣੇ ਏਰੀਆ ਇਲਾਕੇ 'ਚ ਨਾ MLA ਦੇਖ ਰਿਹਾ, ਨਾ SSP ਦੇਖ ਰਿਹਾ, ਨਾ DC ਦੇਖ ਰਹੀ, ਅੱਖਾਂ ਮੀਚੀ ਪ੍ਰਸ਼ਾਸਨ ਬੈਠਾ।